ਦੇਸ਼ ਵਿਦੇਸ਼ 'ਚ ਬੈਠੇ ਹੋਏ ਹਰ ਸੰਗਤ ਜੀਓ, ਅੱਜ ਬਹੁਤ ਸਾਰਿਆਂ ਨੂੰ ਇਸ ਚੀਜ਼ ਦੀ ਖਾਹਿਸ਼ ਹੋਏਗੀ ਕਿ ਪਾਤਸ਼ਾਹ ਜੀ ਦੇ ਸਮੇਂ ਸਿੰਘਾਸਨ ਤੇ ਕਿਤਨੇ ਸਰੂਪ ਲੱਗਦੇ ਸੀ ਤੇ ਕਿਹੜੇ ਕਿਹੜੇ ਸਰੂਪ ਲੱਗਦੇ ਸੀ, ਕਿਉਂਕਿ ਅੱਜ ਅਲੱਗ-ਅਲੱਗ ਚਰਚਾ ਲੱਗਦੀ ਆ, ਮਹਾਰਾਜ ਨੇ ਇਸ ਨੂੰ ਆਹ ਕਿਹਾ, ਇਸ ਨੂੰ ਆਹ ਕਿਹਾ, ਲੇਕਿਨ ਆਪਾਂ ਅੱਖੀਂ ਡਿੱਠਾ ਉਹ ਇਤਿਹਾਸ ਵੇਖਣ ਜਾ ਰਹੇ ਹਾਂ। ਇਹਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਕੀ ਕੀਤਾ, ਜਿਹੜੇ ਜੋਤ ਸਰੂਪ ਨਿਹਕਲੰਕ ਨਰਾਇਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ, ਇਹ ਖੇਲ ਉਸ ਦਾ ਚੱਲ ਰਿਹਾ ਆ। ਹੁਣ ਤੁਸੀਂ ਜਿਹੜੇ ਦਰਸ਼ਨ ਕਰ ਰਹੇ ਜੋ, ਇਹ ਜਗਦੀਸ਼ ਦਵਾਰ ਦੇ ਆ ਜੀ। ਜਗਦੀਸ਼ ਦਵਾਰ ਕਿੱਥੇ ਆ? ਜੇਠੂਵਾਲ ਨਿਸ਼ਾਨ ਸਾਹਿਬ ਦੇ ਲਾਗੇ। ਪਹਿਲਾਂ ਵਿਹਾਰ ਇੱਥੇ ਸ਼ੁਰੂ ਹੁੰਦੇ ਸੀ। ਸੱਚੇ ਪਾਤਸ਼ਾਹ ਜੀ ਦਾ ਵੇਖਿਆ ਕਿ ਸੀਸ ਦੇ ਉੱਤੇ ਚੌਰ ਆ, ਮਹਾਰਾਜ ਚੌਂਕੜੀ ਵੱਜੀ ਆ। ਇਹ ਚੌਂਕੜੀ ਵੱਜੀ ਵਜਾਈ ਨਾ ਛੱਤ ਨੂੰ ਜਾਂਦੀ ਹੁੰਦੀ ਸੀਗੀ ਤੇ ਇਹੋ ਜਿਹਾ ਵਿਹਾਰ ਹੋ ਜਾਂਦਾ ਹੈ। ਹੁਣ ਤੁਸੀਂ ਇੱਥੇ ਵੇਖੋਗੇ ਕਿ ਇਹ ਸਾਈਡ ਦੇਖੋ ਥੋੜ੍ਹਾ ਜਿਹਾ, ਇਹ ਸਾਈਡ ਦੇ ਵਿੱਚ ਆਹ ਇੱਕ ਫੋਟੋ ਪਈ ਹੈ। ਇਹ ਫੋਟੋ ਕਿਹਦੀ ਆ? ਮਹਾਰਾਜ ਸ਼ੇਰ ਸਿੰਘ ਜੀ ਦੀ ਪੂਰੀ ਫੋਟੋ, ਸ਼ਬਦ ਫੋਟੋ ਨਹੀਂ ਹੈਗੀ, ਇਹ ਪੂਰੀ ਫੋਟੋ ਹੈ। ਇਹ ਜਦੋਂ ਪਾਤਸ਼ਾਹ ਜੀ ਵਿਹਾਰ ਕਰਕੇ ਚਲੇ ਜਾਂਦੇ ਸਨ ਤੇ ਇਹ ਫੋਟੋ ਕਿੱਥੇ ਆ ਜਾਂਦੀ ਸੀ? ਸਿੰਘਾਸਨ ਤੇ। ਤੇ ਜਦੋਂ ਸੱਚੇ ਪਾਤਸ਼ਾਹ ਜੀ ਆਉਂਦੇ ਸਨ ਵਿਹਾਰ ਕਰਨ ਜਗਦੀਸ਼ ਦਵਾਰੇ 'ਚ, ਤੇ ਫਿਰ ਇਹ ਖੱਬੇ ਪਾਸੇ ਰੱਖ ਦਿੱਤੀ ਜਾਂਦੀ ਸੀ। ਇਹਦਾ ਦੂਜਾ ਵੀ ਸਬੂਤ ਦਿਖਾਉਣਾ ਮੈਂ ਤੁਹਾਨੂੰ। ਇਹ ਉਸ ਦਿਨ ਉਸ ਸਮੇਂ ਦੀਆਂ ਫੋਟੋ ਨੇ, ਇਹ ਜਿਹੜਾ ਕਿ ਪਾਤਸ਼ਾਹ ਦੀ ਅੱਖੀਂ ਡਿੱਠੀਆਂ ਫੋਟੋ। ਮਹਾਰਾਜ ਜੀ ਕੀ ਕੀਤਾ ਹੈ, ਮਹਾਰਾਜ ਦਾ ਇਤਿਹਾਸ ਕੀ ਹੈ? ਇਹ ਸੱਚੇ ਪਾਤਸ਼ਾਹ ਜੀ ਆ, ਤੁਸੀਂ ਵੇਖੋ ਤੇ ਮਨਜੀਤ ਸਿੰਘ ਜੀ, ਕਾਕਾ ਮਨਜੀਤ ਸਿੰਘ, ਜਗਦੀਸ਼ ਸਿੰਘ ਜੀ, ਇਹਨਾਂ ਦੀਆਂ ਇਹ ਸਰੂਪ ਲੱਗੇ ਨੇ। ਆਵੇ ਤੁਸੀਂ ਦੇਖ ਰਹੇ ਜੋ ਇਹ ਸਾਰੀ ਚੀਜ਼ ਇਹਦੇ ਚੌਰ ਸੀਸ ਤੇ ਹੋ ਰਹੇ ਨੇ, ਆਹ ਸਾਰੀ ਚੀਜ਼ ਹੈ। ਇਹ ਜਗਦੀਸ਼ ਦਵਾਰੇ ਦਾ ਤੁਸੀਂ ਦਰਸ਼ਨ ਕਰ ਰਹੇ ਜੋ ਸੱਚੇ ਪਾਤਸ਼ਾਹ ਦਾ। ਆਵੇ ਬਾਣੀ ਰਚ ਰਹੇ ਨੇ ਇੱਥੇ ਮਹਾਰਾਜ ਜੀ, ਚਰਨ ਹੇਠਾਂ ਨੂੰ ਕੀਤੇ ਹੋਏ ਨੇ। ਆਹ ਫੋਟੋ ਜਿਹੜੀ ਹੈ ਇੱਥੇ ਤੁਸੀਂ ਸਪਸ਼ਟ ਵੇਖ ਰਹੇ ਜੋ, ਇਹ ਫੋਟੋ ਮਹਾਰਾਜ ਸ਼ੇਰ ਸਿੰਘ ਜੀ ਦੀ ਹੈ। ਔਰ ਇਹ ਤੁਸੀਂ ਦੇਖ ਲਿਆ ਕਿ ਇਹ ਫੋਟੋ ਜਿਹੜੀ ਹੈ ਸ਼ਬਦ ਫੋਟੋ ਨਹੀਂ ਬਲਕਿ ਇਹ ਫੋਟੋ, ਇਹ ਸਬੂਤ ਨੇ ਕਿ ਮਹਾਰਾਜ ਜੀ ਨੇ ਕਦੀ ਵੀ ਦੋ ਸਰੂਪ ਜਿਹੜੇ ਆ ਆਪਣੇ ਇਤਿਹਾਸ ਦੇ ਵਿੱਚ ਨਹੀਂ ਸਿੰਘਾਸਨ ਤੇ ਲਾਏ, ਇਹ ਸਾਰੇ ਲੱਗੇ ਨੇ। ਔਰ ਇਹ ਜੋ ਆਪਾਂ ਵੇਖ ਰਹੇ ਹਾਂ ਸੱਚੇ ਪਾਤਸ਼ਾਹ ਬਾਣੀ ਰਚ ਰਹੇ ਨੇ। ਔਰ ਇਹ ਕਿਹੜਾ ਹੈ? ਜਗਦੀਸ਼ ਦਰਬਾਰ। ਇਹ ਉੱਨੀ ਦੋ ਹਜ਼ਾਰ ਬਾਰਾਂ ਬਿਕਰਮੀ ਨੂੰ ਸ਼ੁਰੂ ਹੋਇਆ, ਯਾਨੀ ਕਿ ਉੱਨੀ ਸੌ ਛਪੰਜਾ ਈਸਵੀ ਨੂੰ, ਔਰ ਉੱਨੀ ਸੌ ਇਕਾਹਠ 'ਚ ਦੋ ਹਜ਼ਾਰ ਅਠਾਰਾਂ ਬਿਕਰਮੀ ਸੱਚੇ ਪਾਤਸ਼ਾਹ ਨੇ ਹਰਭਗਤ ਦਵਾਰ ਤਿਆਰ ਕਰ ਲਿਆ। ਹਰਭਗਤ ਦਵਾਰ ਜਦ ਤਿਆਰ ਹੋਇਆ ਤੇ ਸੱਚੇ ਪਾਤਸ਼ਾਹ ਜੀ ਨੇ ਬਹੁਤ ਹੀ ਇੱਕ ਨਵੀਂ ਚੇਂਜਮੈਂਟ ਕਰ ਦਿੱਤੀ, ਨਵੀਂ ਨਵੀਂ ਤਬਦੀਲੀ ਆਈ ਹਰਭਗਤ ਦਵਾਰ ਦੇ ਅੰਦਰ। ਉਹ ਤਬਦੀਲੀ ਕੀ ਸੀਗੀ? ਆਵੇ ਤੁਸੀਂ ਵੇਖਿਆ, ਫੋਟੋ ਵੇਖ ਰਹੇ ਜੋ। ਉਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਦਰਬਾਰ ਬਣਦਿਆਂ ਸਾਰੀ ਉੱਨੀ ਸੌ ਇਕਾਹਠ ਦੇ ਵਿੱਚ ਮਹਾਰਾਜ ਜੀ ਨੇ ਕੀ ਕੀਤਾ ਕਿ ਇਹ ਤਿੰਨ ਸਰੂਪ ਜਿਹੜੇ ਸੀਗੇ ਇਹ ਲਾ ਦਿੱਤੇ ਗਏ ਹਰਭਗਤ ਦਵਾਰ ਦੇ ਉੱਪਰ। ਇਹ ਜਿਹੜੇ ਤਿੰਨ ਸਰੂਪ ਜਿਹੜੇ ਲਾਏ ਸੱਚੇ ਪਾਤਸ਼ਾਹ ਨੇ, ਤੇ ਇਹ ਨਵਾਂ ਵਿਹਾਰ ਸ਼ੁਰੂ ਹੋਇਆ। ਕਿ ਤੁਸੀਂ ਵੇਖਿਆ ਜਗਦੀਸ਼ ਦਰਬਾਰ ਦੇ ਵਿੱਚ ਕੋਈ ਵੀ ਸਰੂਪ ਉੱਪਰ ਨਹੀਂ ਸੀ ਲੱਗੇ, ਇਹ ਪਾਤਸ਼ਾਹ ਨੇ ਪਹਿਲੀ ਵਾਰੀ ਸਰੂਪ ਜਿਹੜੇ ਲਾਏ ਨੇ, ਯਾਨੀ ਕਿ ਦੋ ਹਜ਼ਾਰ ਅਠਾਰਾਂ ਬਿਕਰਮੀ ਉੱਨੀ ਸੌ ਇਕਾਹਠ ਤੋਂ ਸ਼ੁਰੂ ਹੋਏ। ਔਰ ਉਸ ਤੋਂ ਬਾਅਦ ਤੁਹਾਨੂੰ ਉੱਨੀ ਸੌ ਸੱਤਰ ਦੀ ਮੈਂ ਗੱਲ ਦੱਸਣ ਲੱਗਾ ਹਾਂ। ਅਠਾਰਾਂ ਹਾੜ ਉੱਨੀ ਸੌ ਸੱਤਰ ਨੂੰ ਕੀ ਤਬਦੀਲੀ ਹੋਈ, ਕੀ ਮਰਜ਼ਾਦਾ ਸੀ ਉਦੋਂ?
ਹੁਣ ਤੁਸੀਂ ਇੱਥੇ ਵੀ ਵੇਖ ਲਿਆ, ਸਾਰੀਆਂ ਮਰਜ਼ਾਦਾ ਵੇਖਣੀਆਂ ਸਮੇਂ-ਸਮੇਂ ਤੇ ਕਿੱਦਾਂ ਪਲਟਦੀਆਂ ਨੇ, ਕਿਉਂਕਿ ਇਹ ਤੁਸੀਂ ਵੇਖਿਆ ਮਹਾਰਾਜ ਦਾ ਕੀ ਹੈ, ਇਹ ਖੁੰਡੀ ਹੈ ਮਹਾਰਾਜ ਦੀ, ਜਿਹੜੇ ਇਹ ਸਾਈਡ ਦੇ ਉਸ ਸਾਈਡ ਸਪੀਕਰ ਦਾ ਕੋਈ ਚੀਜ਼ ਹੈਗੀ, ਇਹ ਪਿਆ ਹੋਇਆ। ਇਹ 'ਤੇ ਵੱਡੇਦਾਰ ਚੀਜ਼ ਹੈ ਕਿ ਇਹ ਉੱਨੀ ਸੌ ਸੱਤਰ ਦੀ ਅਠਾਰਾਂ ਹਾੜ ਦੀ ਜਿਹੜੀ ਸ਼ਾਦੀਆਂ ਦਾ ਵਿਹਾਰ ਸੀਗਾ, ਉੱਤੇ ਕੀ ਕਾਗਜ਼ ਲੱਗਾ? ਦਸ ਦਸ਼ਮੇਸ਼। ਆ ਤੁਸੀਂ ਵੇਖਿਆ ਹਾਰ ਟੰਗੇ ਹੋਏ ਨੇ ਹਰਭਗਤ ਦਵਾਰ ਜੇਠੂਵਾਲ 'ਚ ਉਦੋਂ ਟੰਗੇ ਹੁੰਦੇ ਸੀ। ਆ ਸੱਚੇ ਪਾਤਸ਼ਾਹ ਜੀ ਬਾਣੀ ਰਚ ਰਹੇ ਨੇ, ਸ਼ਾਦੀਆਂ ਕਰ ਰਹੇ ਨੇ ਅਠਾਰਾਂ ਹਾੜ ਨੂੰ। ਔਰ ਆਹ ਚੀਜ਼ ਵੇਖੋ ਵੀ ਇੱਥੇ ਹੁਣ ਫੋਟੋ ਜਿਹੜੀ ਮਹਾਰਾਜ ਸ਼ੇਰ ਸਿੰਘ ਦੀ ਖੱਬੇ ਪਾਸੇ ਸੀਗੀ, ਇੱਥੇ ਸੱਚੇ ਪਾਤਸ਼ਾਹ ਨੇ ਫੋਟੋ ਇਸ ਵਿਹਾਰ ਦੇ ਵਿੱਚ ਇੱਕੋ ਇੱਕ ਹੀ ਫੋਟੋ ਲਾਈ, ਦੋ ਨਹੀਂ, ਲੇਕਿਨ ਸੱਤ ਰੰਗੇ ਦੇ ਥੱਲੇ ਫੋਟੋ ਕਿਹਨੂੰ ਵੇਖ ਰਹੇ ਜੋ? ਇਹ ਸ਼ਬਦ ਫੋਟੋ ਜੀ, ਇਹਨੂੰ ਚੱਜ ਨਾਲ ਤੁਸੀਂ ਆਪਾਂ ਜਦੋਂ ਵੇਖਦੇ ਹਾਂ ਤੇ ਇਹ ਕਲੀਅਰ ਹੁੰਦੀ ਹੈ ਸ਼ਬਦ ਫੋਟੋ। ਆ ਤੁਸੀਂ ਪੜ੍ਹਦੇ ਜੋ, ਆਵੇ ਅੱਖਰ ਚੜ੍ਹਿਆ ਦੇਖ ਰਹੇ ਜੋ ਤੁਸੀਂ, ਇਹ ਸ਼ਬਦ ਫੋਟੋ ਹੈ ਜੀ। ਇਹ ਸ਼ਬਦ ਫੋਟੋ ਫਿਰ ਇਹ ਇਹ ਇੱਥੇ ਉੱਨੀ ਸੌ ਸ ਇਹ ਕਦੋਂ ਦੀ ਮੌਜੂਦ ਆ? ਉੱਨੀ ਸੌ ਸੱਤਰ ਦੇ ਅਠਾਰਾਂ ਹਾੜ ਦੀ ਫੋਟੋ ਆ। ਵੀ ਇਹਦਾ ਮਤਲਬ ਉੱਨੀ ਸੌ ਸੱਤਰ ਦੇ ਅਠਾਰਾਂ ਹਾੜ 'ਚ ਸ਼ਬਦ ਫੋਟੋ ਜਿਹੜੀ ਆ ਸਿੰਘਾਸਨ 'ਤੇ ਸੀ, ਉਸ ਦਿਨ ਵਿਹਾਰ ਦੇ ਸਮੇਂ ਸੀ। ਇਹਦਾ ਮਤਲਬ ਫੋਟੋ ਇੱਥੇ ਵੀ ਹਰਭਗਤ ਦਵਾਰ ਜੇਠੂਵਾਲ ਦੇ ਵਿੱਚ ਵੀ ਲੱਗੀ ਰਹੀ। ਔਰ ਮਜ਼ੇਦਾਰ ਇਤਿਹਾਸ ਜਿਹੜਾ ਇਹ ਹੈ ਕਿ ਉੱਨੀ ਸਤਾਰਾਂ ਅਠਾਰਾਂ ਹਾੜ ਉੱਨੀ ਸੌ ਸੱਤਰ ਤੋਂ ਬਾਅਦ ਬਹੁਤ ਵੱਡੀ ਤਬਦੀਲੀ ਸੱਚੇ ਪਾਤਸ਼ਾਹ ਨੇ ਕਰਤੀ, ਫਿਰ ਮਰਜ਼ਾਦਾ ਬਦਲਤੀ। ਜਿੱਦਾਂ ਤਿੰਨ ਫੋਟੋਆਂ ਨਾ ਕੀਤੀਆਂ, ਇਸ ਤਰ੍ਹਾਂ ਹੀ ਮਰਜ਼ਾਦਾ ਬਦਲਤੀ। ਮਹਾਰਾਜ ਨੇ ਕੀ ਕੀਤਾ ਕਿ ਜੇਠੂਵਾਲ ਹਰਭਗਤ ਦਵਾਰ ਤੋਂ, ਦਿੱਲੀ ਹਰਭਗਤ ਦਵਾਰ ਤੋਂ, ਕਿਉਂਕਿ ਉਹ ਪੈਂਹਠ ਤੋਂ ਬਾਅਦ ਬਣ ਚੁੱਕਾ ਸੀਗਾ, ਜਿਹੜਾ ਉੱਪਰ ਆ ਦਰਬਾਰ ਜਿੱਥੇ ਬਾਹਰ ਵਾਲਾ ਅਤੇ ਭੈਣ ਚਰਨੀ ਦੇ ਵਿਹਾਰ ਕਰਕੇ ਆ ਬਣਿਆ ਸੀਗਾ, ਜਿਹੜਾ ਉੱਪਰਲਾ ਹਰਭਗਤ ਦਵਾਰ ਉੱਪਰ ਆ ਜਿੱਥੇ ਲਿਖਾਰੀ ਦਰਸ਼ਨ ਸਿੰਘ ਜੀ ਰਹਿੰਦੇ, ਇਹਨਾਂ ਦੇ ਉੱਪਰਲੇ ਬੰਨੇ ਜਿਹੜਾ ਹਰਭਗਤ ਦਵਾਰ ਉਹ ਆ ਪੱਚੀ ਬਾਈ ਪੱਚੀ ਦਾ, ਇਹ ਇਹ ਛੱਤੀ ਬਾਈ ਛੱਤੀ ਦਾ। ਔਰ ਇਹਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਉੱਥੇ ਵੀ ਸਰੂਪ ਬੰਦ ਕਰ ਦਿੱਤਾ, ਦਿੱਲੀ ਵੀ, ਅਤੇ ਭਲਾਈਪੁਰ ਗੁਰਮੁਖ ਦਵਾਰੇ 'ਚ ਵੀ ਬੰਦ ਕਰ ਦਿੱਤਾ ਸਿੰਘਾਸਨ 'ਤੇ। ਇਹ ਇੱਕ ਨਵੀਂ ਮਰਜ਼ਾਦਾ ਸੰਸਾਰ ਦੇ ਵਿੱਚ ਉੱਨੀ ਸੌ ਸੱਤਰ 'ਚ ਸ਼ੁਰੂ ਹੋਈ, ਯਾਨੀ ਕਿ ਜਿਹੜੀ ਮਹਾਰਾਜ ਨੇ ਇਸ ਤੋਂ ਬਾਅਦ ਮਰਜ਼ਾਦਾ ਨਹੀਂ ਬਦਲੀ ਸਿੰਘਾਸਨ ਤੋਂ। ਸੰਗਤ ਜਿਹੜੀ ਆਉਂਦੀ ਸੀਗੀ ਉਹਨੂੰ ਸਿੱਧਾ ਹੁਕਮ ਹੁੰਦਾ ਸੀਗਾ ਕਿ ਸਿੱਧਾ ਹੀ ਹਰਭਗਤ ਦਵਾਰ ਜਾਣਾ, ਸਿੰਘਾਸਨ 'ਤੇ ਫੋਟੋ ਨਹੀਂ ਸੀ। ਕਿਉਂ ਕਈ ਵਾਰੀ ਇਹ ਦਲੀਲ ਦਿੰਦੇ ਨੇ ਕਿ ਮਹਾਰਾਜ ਜੀ ਤੇ ਆਪ ਬਹਿੰਦੇ, ਇਸ ਕਰਕੇ ਫੋਟੋ ਨਹੀਂ ਸੀ ਅਤੇ ਬਾਅਦ 'ਚ ਜਿਹੜੀ ਆ ਤਦ ਕਰਕੇ ਰੱਖ ਲਈ। ਨਹੀਂ, ਇਹ ਪਹਿਲਾਂ ਵੀ ਸੱਤਰ ਦੇ ਵਿੱਚ ਵੀ ਮਹਾਰਾਜ ਬਹਿੰਦੇ ਹੀ, ਆਵੇ ਫੋਟੋ ਲੱਗੀ ਹਰਭਗਤ ਦਵਾਰ ਦੇ ਵਿੱਚ, ਅਤੇ ਉਹ ਜਗਦੀਸ਼ ਦਵਾਰ 'ਚ ਵੀ ਤੁਸੀਂ ਵੇਖਿਆ। ਲੇਕਿਨ ਉਦੋਂ ਰਵਾਇਤ ਬਦਲਤੀ ਸੱਚੇ ਪਾਤਸ਼ਾਹ ਜੀ ਨੇ, ਔਰ ਮਹਾਰਾਜ ਜੀ ਨੇ ਉਹ ਇਹ ਰਵਾਇਤ ਬਦਲਤੀ, ਔਰ ਇਸ ਰਵਾਇਤ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਨਵੀਂ ਮਰਜ਼ਾਦਾ ਸ਼ੁਰੂ ਕਰਤੀ, ਯਾਨੀ ਕਿ ਆਪਾਂ ਨੂੰ ਇਸ਼ਟ ਵੀ ਨਿਰਗੁਣ ਜੋਤ ਅਕਾਲ ਪੁਰਖ ਦਿੱਤਾ ਸੀ। ਇਹ ਮਹਾਰਾ ਇਹ ਇਹ ਸਾਰੀਆਂ ਮਰਜ਼ਾਦਾ ਕਿਹਨੇ ਬਦਲੀਆਂ? ਜੋਤ ਸਰੂਪ ਨਿਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਬਦਲੀਆਂ।
ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਸਤਾਈ ਚੇਤ ਉੱਨੀ ਸੌ ਛਿਹੱਤਰ ਤੱਕ ਸਰੀਰ ਦਾ ਓਹਲਾ ਕਰਨ ਤੱਕ ਇਹੀ ਮਰਜ਼ਾਦਾ ਰੱਖੀ, ਯਾਨੀ ਕਿ ਸੱਤਰ ਤੋਂ ਛਿਹੱਤਰ ਤੱਕ ਛੇ ਸਾਲ ਦੇ ਕਰੀਬ ਇਹੀ ਮਰਜ਼ਾਦਾ ਰੱਖੀ ਕਿ ਸਿੰਘਾਸਨ ਦੇ ਉੱਤੇ ਸਰੂਪ ਮੁੜ ਕੇ ਨਹੀਂ ਲਾਇਆ। ਆਵੇ ਤੁਹਾਨੂੰ ਉਹਦੀ ਫੋਟੋ ਵੀ ਦਿਖਾਉਂਦੇ। ਆਹ ਲਓ ਜੀ, ਆਹ ਦੇਖੋ, ਇਹ ਜੇਠੂਵਾਲ ਹਰਭਗਤ ਦੁਆਰ ਆ। ਤੁਸੀਂ ਇੱਧਰਲੇ ਬੰਨੇ ਵੇਖ ਰਹੇ ਜੋ ਸਪਸ਼ਟ ਨਜ਼ਰ ਆਉਣ ਡਿਆ ਕਿ ਇਹ ਜਿਹੜੇ ਫੋਟੋ ਪਈਆਂ ਆ, ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਆਹ ਵੇਖੋ, ਆਹ ਫੋਟੋ ਆ ਨਾ ਜਿਹੜੇ ਆਪਾਂ ਲਾਉਂਦੇ ਆ, ਲੱਗੀ ਅਜੇ ਵੀ ਸੱਚਖੰਡ ਬ੍ਰਹਮ ਲੋਕ ਇਹਦੇ ਆ ਨਾ ਯਾਰ ਭਗਤ ਦੁਆਰ ਦੀ ਇਹ ਇਹ ਫੋਟੋ ਆ। ਠੀਕ ਹੈ ਜੀ। ਆਹ ਵੇ ਹਾਰ ਵੀ ਉੱਦਾਂ ਟੰਗੇ ਆ, ਤਿੰਨ ਫੋਟੋ ਨੇ। ਆਹ ਸੱਚੇ ਪਾਤਸ਼ਾਹ ਦੀ ਫੋਟੋ ਆ ਵੀ ਤੁਸੀਂ ਦੇਖੋ ਮਹਾਰਾਜ ਦੀ, ਇਹ ਇੱਧਰ ਲੱਗੀ ਹੁੰਦੀ ਸੀ। ਆਹ ਉੱਤੇ ਵੀ ਆ, ਤੁਸੀਂ ਦੇਖ ਰਹੇ ਜੋ ਫੋਟੋਆਂ ਇੱਧਰਲੇ ਬੰਨੇ ਲੱਗੀਆਂ ਸੀਗੀਆਂ ਉਸ ਵੇਲੇ। ਇਹ ਸਤਾਈ ਚੇਤ ਉੱਨੀ ਸੌ ਛਿਹੱਤਰ ਤੱਕ ਇਹ ਫੋਟੋਆਂ ਮਹਾਰਾਜ ਜੀ ਦੇ ਜਿਹੜੇ ਆ ਦੇਹ ਕਰਕੇ ਜਦੋਂ ਵਿਹਾਰ ਚੱਲਦੇ ਉਹਦੇ 'ਚ ਇਹ ਮੌਜੂਦ ਨੇ ਅਤੇ ਆ ਵੀ ਮੌਜੂਦ ਆ ਵੀ ਜੇ ਕੱਲ੍ਹ ਨੂੰ ਆਪਾਂ ਜੇ ਇਤਿਹਾਸ ਨੂੰ ਜਾਣਨਾ ਚਾਹੀਏ ਅਤੇ ਇਹ ਗੱਲ ਆ ਕਿ ਮਹਾਰਾਜ ਨੇ ਸਰੂਪ ਬੰਦ ਕਰ ਦਿੱਤੇ ਗਏ ਸਨ। ਇੱਥੇ ਕਿਹਾ ਸੀ ਸਿੰਘਾਸਨ ਕਦੀ ਖਾਲੀ ਨਹੀਂ ਰਹੇਗਾ, ਅਕਾਲ ਪੁਰਖ ਤੁਹਾਨੂੰ ਹਮੇਸ਼ਾ ਮਿਲਦਾ ਰਹੇਗਾ। ਮਹਾਰਾਜ ਜੀ ਰਸਤੇ 'ਚ ਵੀ ਖਲੋਂਦੇ ਸੀ ਅਤੇ ਇਸ਼ਾਰਾ ਕਰ ਦਿੰਦੇ ਸੀ, ਕਿਉਂਕਿ ਮਹਾਰਾਜ ਜੀ ਨੂੰ ਪਤਾ ਸੀ ਕਿ ਛਿਹੱਤਰ 'ਤੇ ਸਰੀਰ ਦਾ ਓਹਲਾ ਕਰ ਲੈਣਾ, ਜੋਤ ਰੂਪੀ ਖੇਲ ਇੱਦਾਂ ਸ਼ਰੇਆਮ ਮਿਲਣਾ ਹੈ, ਔਰ ਉਹਨਾਂ ਨੇ ਇਹ ਛੇ ਸਾਲ ਕੰਮ ਕਰਾਇਆ। ਹੁਣ ਇਹਨੂੰ ਤਾਂ ਦੇਖਣ ਦੀ ਇਹ ਜ਼ਰੂਰਤ ਹੈ ਕਿ ਇੱਕ ਮਜ਼ੇਦਾਰ ਗੱਲ ਹੈ, ਇਹ ਫੋਟੋ ਜਿਹੜੀ ਹੈ ਇਹ ਇੱਕ ਪਹਿਲਾ ਸਤਾਰਾਂ ਹਾੜ ਜਿਹੜਾ ਮਨਾਇਆ ਗਿਆ ਨਾ ਮਹਾਰਾਜ ਦੇ ਸਰੀਰ ਸਤਾਈ ਚੇਤ ਦੇ ਓਹਲਾ ਕਰਨ ਤੋਂ ਬਾਅਦ, ਇਹ ਪਹਿਲਾ ਸਤਾਰਾਂ ਹਾੜ ਜਦੋਂ ਮਨਾਇਆ ਗਿਆ ਉਦੋਂ ਕੋਈ ਸਰੂਪ ਰੱਖ ਕੇ ਹਰ ਸੰਗਤ ਨੇ ਨਹੀਂ ਮਨਾਇਆ ਮਹਾਰਾਜ ਤੋਂ ਬਾਅਦ, ਐਦਾਂ ਹੀ ਮਨਾਇਆ ਗਿਆ ਹੈ। ਉਸ ਤੋਂ ਬਾਅਦ ਸਾਰੀਆਂ ਮਰਜ਼ਾਦਾ ਬਦਲੀਆਂ ਨੇ, ਕਿਸ ਤਰ੍ਹਾਂ ਚੱਲੀਆਂ ਉਹਦੇ ਬਾਰੇ ਤੁਸੀਂ ਸਾਰਾ ਹੀ ਜਾਣਦੇ ਆ। ਮੈਂ ਤਾਂ ਕੰਮ ਸਿਰਫ ਇਤਿਹਾਸ ਦੱਸਣਾ ਹੈ, ਕਿਸੇ ਦੇ ਹਿਰਦੇ ਨੂੰ ਠੋਸ ਜਾਂ ਕੋਈ ਨਹੀਂ, ਨਾ ਇਹਦੇ 'ਤੇ ਕੋਈ ਟੀਕਾ ਟਿੱਪਣੀ, ਨਾ ਬਹਿਸ, ਨਾ ਇੱਥੇ ਕੋਈ ਦਲੀਲ ਹੈ। ਪਾਤਸ਼ਾਹ ਜੀ ਨੇ ਕੀ ਕੀਤਾ ਆਪਾਂ ਵੇਖ ਲਿਆ ਕਿ ਇੱਕ ਫੋਟੋ ਪਹਿਲਾਂ ਜਿਹੜੀ ਪੂਰੀ ਫੋਟੋ ਸੀ ਸੱਚੇ ਪਾਤਸ਼ਾਹ ਜੀ ਦੀ, ਮਹਾਰਾਜ ਸ਼ੇਰ ਸਿੰਘ ਦੀ ਛੋਟੀ ਫੋਟੋ, ਇਹ ਪਹਿਲਾਂ ਜਿਹੜੀ ਜਗਦੀਸ਼ ਦੁਆਰੇ ਲੱਗੀ, ਫਿਰ ਸ਼ਬਦ ਫੋਟੋ ਜਿਹੜੀ ਆਈ, ਫਿਰ ਇਸ ਤੋਂ ਬਾਅਦ ਬਿਲਕੁਲ ਸਿੰਘਾਸਨਾਂ 'ਤੇ ਸਰੂਪ ਬੰਦ। ਆਖਰੀ ਮਰਜ਼ਾਦਾ ਜਿਹੜੀ ਹੈ ਇਹ ਸਤਾਈ ਚੇਤ ਉੱਨੀ ਸੌ ਛਿਹੱਤਰ ਤੱਕ, ਸੱਤਰ ਤੋਂ ਲੱਗ ਕੇ ਸਤਾਰਾਂ ਅੱਠ ਉੱਨੀ ਸੌ ਸੱਤਰ ਤੋਂ ਬਾਅਦ ਆਖਰੀ ਮਰਜ਼ਾਦਾ ਇਹ ਆ ਜੋ ਮਹਾਰਾਜ ਜੀ ਕਰਕੇ ਗਏ ਹਨ ਇਤਿਹਾਸ ਦੇ ਮੁਤਾਬਕ, ਇਹਨਾਂ ਸਰੂਪਾਂ ਦੇ ਮੁਤਾਬਕ, ਸੋਚ ਦੇ ਨਹੀਂ, ਅਕਲ ਬੁੱਧੀ ਦੇ ਨਹੀਂ, ਕਿਉਂਕਿ ਅਕਲ ਬੁੱਧੀ ਤੋਂ ਪਰਾਂ ਦਾ ਖੇਲ ਆ ਜੋ ਪਾਤਸ਼ਾਹ ਨੇ ਕੀਤਾ ਔਰ ਜੋ ਕੀਤਾ ਇਹ ਇਨਸਾਨ ਦੇ ਵੱਸ ਤੋਂ ਬਾਹਰ ਹੈ। ਤੋ ਸਾਰਿਆਂ ਨੂੰ ਹੀ ਇਸ ਗੱਲ ਦਾ ਜਿਹੜਾ ਇਤਿਹਾਸ ਹੈ, ਮੇਰਾ ਮਕਸਦ ਹੈ ਹਰ ਇਤਿਹਾਸ ਜਿਹੜਾ ਸੰਗਤ ਦੇ ਵਿੱਚ ਹੋਣਾ ਚਾਹੀਦਾ ਹੈ, ਤਾਂ ਜੋ ਜਿਹੜੀ ਜੋ ਪਾਤਸ਼ਾਹ ਕੀਤਾ ਸੀ ਉਸ ਨੂੰ ਵੇਖਣਾ ਕਿ ਮਹਾਰਾਜ ਜੀ ਕੀ ਕੀਤਾ, ਜਾਂ ਬਾਅਦ 'ਚ ਜੋ ਕੀਤਾ ਉਹ ਕਹਾਣੀ ਅਲੱਗ ਹੈ। ਹੁਣ ਕੀ ਕੀਤਾ ਹੈ ਮਹਾਰਾਜ ਜੀ ਨੇ ਜੋ ਉਸ ਸਮੇਂ ਦਾ ਕੀਤਾ, ਇਹ ਉਹਦੇ ਇਤਿਹਾਸ ਹਨ ਜੀ।